ਬੱਬੂ ਮਾਨ ਆ ਨਾ, ਬੱਬੂ ਮਾਨ ਆ ਛੱਕਾ, ਠੀਕ ਹੈ।
ਸੋਸ਼ਲ ਮੀਡੀਆ ਤੇ ਇਹ ਵਾਲੀ ਵੀਡੀਓ ਤਾਂ ਤੁਸੀਂ ਦੇਖ ਹੀ ਲਈ ਹੋਣੀ ਹੈ, ਜੋ ਬਹੁਤ ਹੀ ਜ਼ਿਆਦਾ ਵਾਇਰਲ ਹੋ ਰਹੀ ਹੈ, ਜਿਸ ਦੇ ਵਿੱਚ ਇਹ ਸ਼ਖਸ ਖੁਦ ਨੂੰ ਸਿੱਧੂ ਮੂਸੇਵਾਲੇ ਦਾ ਫੈਨ ਦੱਸ ਰਿਹਾ ਹੈ ਤੇ ਬੱਬੂ ਮਾਨ ਬਾਰੇ ਬਹੁਤ ਹੀ ਮਾੜੀ ਸ਼ਬਦਾਵਲੀ ਦੀ ਵਰਤੋਂ ਕਰ ਰਿਹਾ ਹੈ, ਤੇ ਜਿਸ ਤੋਂ ਬਾਅਦ ਇਹ ਵੀਡੀਓ ਕਾਫੀ ਵਾਇਰਲ ਹੁੰਦੀ ਹੈ। ਤੇ ਹੁਣ ਬੱਬੂ ਮਾਨ ਵੱਲੋਂ ਇਸ ਵੀਡੀਓ ਨੂੰ ਲੈ ਕੇ ਚੁੱਪੀ ਤੋੜ ਦਿੱਤੀ ਗਈ ਹੈ ਤੇ ਸ਼ਰੇਆਮ ਇਸ ਛਲਾਰੂ ਦੀ ਰੇਲ ਬਣਾਈ ਗਈ ਹੈ। ਇਸ ਗੱਲ ਵਿੱਚ ਕੋਈ ਝੂਠ ਨਹੀਂ ਹੈ ਕਿ ਬੱਬੂ ਮਾਨ ਅਤੇ ਸਿੱਧੂ ਮੂਸੇਵਾਲੇ ਵਿਚਕਾਰ ਇੰਡਸਟਰੀ ਦੀ ਬਹੁਤ ਹੀ ਵੱਡੀ ਕੰਟਰੋਵਰਸੀ ਹੋਈ ਸੀ, ਪਰ ਸਿੱਧੂ ਦੇ ਜਾਣ ਮਗਰੋਂ ਬੱਬੂ ਮਾਨ ਵੱਲੋਂ ਸਿੱਧੂ ਦੇ ਪਰਿਵਾਰ ਨੂੰ ਆਪਣੀ ਹਮਦਰਦੀ ਦਿਖਾਈ ਗਈ ਸੀ ਤੇ ਨਿੱਕੇ ਸਿੱਧੂ ਦੇ ਆਉਣ ਮਗਰੋਂ ਬੱਬੂ ਮਾਨ ਨੇ ਸਿੱਧੂ ਪਰਿਵਾਰ ਨੂੰ ਵਧਾਈਆਂ ਦਿੱਤੀਆਂ ਸੀ। ਤੇ ਬਲਕੌਰ ਸਿੰਘ ਹੋਰਾਂ ਨੇ ਵੀ ਆਪਣੇ ਲਾਈਵ ਸ਼ੋਅ ਦੌਰਾਨ ਕਿਹਾ ਸੀ ਕਿ ਬੱਬੂ ਮਾਨ ਦਾ ਸਿੱਧੂ ਨਾਲ ਕੋਈ ਨਿੱਜੀ ਰੌਲਾ ਨਹੀਂ ਸੀ, ਇਹ ਉਹ ਤਾਂ ਸਿਰਫ ਇੱਕ ਸਟੇਜੀ ਰੌਲਾ ਸੀ ਜੋ ਕਿ ਇੰਡਸਟਰੀ ਦੇ ਵਿੱਚ ਚੱਲਦਾ ਰਹਿੰਦਾ ਹੈ। ਤੇ ਹੁਣ ਇਸ ਮੁੱਦੇ ਤੇ ਬੱਬੂ ਮਾਨ ਦਾ ਕਹਿਣਾ ਹੈ ਕਿ ਇਹੋ ਜਿਹੇ ਲੋਕ ਸਿੱਧੂ ਦਾ ਨਾਮ ਬਦਨਾਮ ਕਰ ਰਹੇ ਨੇ ਤੇ ਸਿੱਧੂ ਦੇ ਪਰਿਵਾਰ ਲਈ ਇਹੋ ਜਿਹੇ ਲੋਕ ਚੰਗੇ ਨਹੀਂ ਹਨ, ਇਹੋ ਜਿਹੇ ਨਸ਼ੇੜੀ ਲੋਕ ਸਿੱਧੂ ਦੀ ਛਵੀ ਖਰਾਬ ਕਰਨ ਦਾ ਕੰਮ ਕਰਦੇ ਨੇ। ਤੇ ਬਾਕੀ ਦੋਸਤੋ, ਤੁਹਾਡਾ ਇਸ ਮੁੱਦੇ ਤੇ ਕੀ ਵਿਚਾਰ ਹੈ, ਕਮੈਂਟ ਸੈਕਸ਼ਨ ਵਿੱਚ ਜ਼ਰੂਰ ਸ਼ੇਅਰ ਕਰਨਾ।